ਕਿਸਾਨ ਭਰਾਵੋ, ਵਿਗਿਆਨਿਕ ਦੋਸਤੋ ਔਰ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਕੰਮ ਕਰ ਰਹੇ ਮੇਰੇ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Sukhwinder Singh, Central Potato Research Institute ਜਿਹੜਾ ਜਲੰਧਰ ਦੇ ਸਟੇਸ਼ਨ ਤੋਂ ਬੋਲ ਰਿਹਾ ਆਪ ਨਾਲ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ YouTube channel ਦੇ ਉੱਪਰ ਆਪਾਂ ਆਲੂ ਨਾਲ ਸੰਬੰਧਿਤ ਅਲੱਗ-ਅਲੱਗ ਜਾਣਕਾਰੀ ਦੀਆਂ ਵੀਡੀਓਜ਼ ਟਾਈਮ ਤੋਂ ਟਾਈਮ ਟੂ ਟਾਈਮ ਪਾਉਂਦੇ ਰਹੇ ਹਾਂ ਔਰ ਪਿਛਲੇ ਕੁਝ ਸਮੇਂ ਤੋਂ ਉਹ ਬੰਦ ਸੀ, ਹੁਣ ਦੁਬਾਰਾ ਫਿਰ ਅਸੀਂ ਸ਼ੁਰੂ ਕਰ ਰਹੇ ਹਾਂ। ਇਸ ਦੀ ਸ਼ੁਰੂਆਤ ਕਰਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਅਕਸਰ ਇਹ ਕਹਿੰਦੇ ਹੁੰਦੇ ਸੀਗੇ ਕਿ ਅਗਰ ਤੁਹਾਨੂੰ ਜਲੰਧਰ ਦੇ ਵਿੱਚ ਆ ਕੇ ਬਾਦਸ਼ਾਹਪੁਰ ਜਿਹੜਾ ਸਾਡਾ ਸੈਂਟਰ ਹੈ ਜਿੱਥੋਂ ਮੈਂ ਬੋਲ ਰਿਹਾ ਤੁਹਾਡੇ ਨਾਲ, ਇੱਥੇ ਅਗਰ ਕੋਈ ਟ੍ਰੇਨਿੰਗ ਕਰਨੀ ਹੈਗੀ ਹੈ ਤੇ ਤੁਸੀਂ ਟ੍ਰੇਨਿੰਗ ਲਫ਼ਜ਼ ਲਿਖ ਦਿਓ ਕਮੈਂਟ ਬਾਕਸ ਦੇ ਵਿੱਚ ਤੇ ਅਸੀਂ ਤੁਹਾਨੂੰ ਕੰਟੈਕਟ ਕਰਾਂਗੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਲਿਖ ਤੇ ਦਿੰਦੇ ਸੀ ਟ੍ਰੇਨਿੰਗ, ਪਰ ਤੁਹਾਡਾ ਫੋਨ ਨੰਬਰ ਸਾਡੇ ਕੋਲ ਹੁੰਦਾ ਨਹੀਂ ਸੀ, ਇਸ ਕਰਕੇ ਅਸੀਂ ਤੁਹਾਨੂੰ ਕੰਟੈਕਟ ਨਹੀਂ ਸੀ ਕਰ ਸਕਦੇ। ਹੁਣ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਅਗਰ ਤੁਹਾਡੀ ਇੱਛਾ ਹੈਗੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ, ਜਿਵੇਂ ਆਹ ਵੀਡੀਓ ਆ ਜਾਂ ਕੋਈ ਹੋਰ ਵੀਡੀਓਜ਼ ਹੈ, ਨੀਚੇ ਤੁਸੀਂ ਲਿਖ ਦਿਓ ਕਿ ਟ੍ਰੇਨਿੰਗ, ਆਪਣਾ ਨਾਮ ਪਲੱਸ ਆਪਣਾ ਫੋਨ ਨੰਬਰ ਲਿਖ ਦਿਓ, ਸਾਡੇ ਵੱਲੋਂ ਕੋਈ ਨਾ ਕੋਈ ਤੁਹਾਨੂੰ ਕੰਟੈਕਟ ਕਰੂਗਾ ਔਰ ਤੁਹਾਨੂੰ ਟ੍ਰੇਨਿੰਗ ਦੀ ਡੇਟ ਦੱਸਾਂਗੇ। ਨੰਬਰ ਦੋ, ਵੀਹ ਸਤੰਬਰ ਨੂੰ ਅਸੀਂ ਜਲੰਧਰ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਆਲੂ ਦੇ ਉੱਪਰ ਟ੍ਰੇਨਿੰਗ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਲੂ ਦੇ ਬੀਜ ਨੂੰ ਕਿਸ ਤਰੀਕੇ ਨਾਲ ਪੈਦਾ ਕਰਨਾ ਪਲੱਸ ਇਸ ਬੀਜ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਕਿਸ ਤਰੀਕੇ ਨਾਲ ਇਸਟੈਬਲਿਸ਼ ਕਰਨਾ, ਇਹਦੇ ਉੱਤੇ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ। ਤੁਸੀਂ ਆਹ ਜਿਹੜਾ ਨੀਚੇ ਨੰਬਰ ਹੈਗਾ ਆ, ਇਸ ਨੰਬਰ ਦੇ ਉੱਤੇ ਫੋਨ ਕਰਕੇ ਇਹ ਦੱਸ ਦੇਣਾ ਕਿ ਤੁਸੀਂ ਆ ਰਹੇ ਹੋ। ਫੋਨ ਕਰਕੇ ਆਪਣੀ ਰਜਿਸਟ੍ਰੇਸ਼ਨ ਪਹਿਲਾਂ ਕਰਵਾ ਲਓ, ਫਿਰ ਸਾਨੂੰ ਪਤਾ ਲੱਗ ਜੂਗਾ ਕਿੰਨੇ ਲੋਕ ਆ ਰਹੇ ਨੇ, ਕਿੱਥੋਂ ਆ ਰਹੇ, ਉਸੇ ਤਰੀਕੇ ਦਾ ਅਸੀਂ ਇੰਤਜ਼ਾਮ ਕਰ ਲਵਾਂਗੇ। ਅਗਰ ਤੁਸੀਂ ਫੋਨ ਨੰਬਰ ਨਹੀਂ ਕਰਦੇ, ਵੈਸੇ ਹੀ ਆਉਂਦੇ ਹੋ, ਫਿਰ ਸਾਨੂੰ ਇਹ ਦੇਖਣਾ ਪਊਗਾ ਅਗਰ ਤੇ ਸੀਟ ਖਾਲੀ ਹੋਈ ਤੇ ਤੁਸੀਂ ਸ਼ਾਮਿਲ ਹੋ ਸਕੋਗੇ, ਨਹੀਂ ਤਾਂ ਤੁਹਾਨੂੰ ਮੁਸ਼ਕਿਲ ਹੋ ਜਾਏਗਾ ਕਿਉਂਕਿ ਸਾਡੇ ਪਾਸ ਲਿਮਟਿਡ ਬੰਦਿਆਂ ਦਾ ਇੰਤਜ਼ਾਮ ਹੁੰਦਾ ਹੈ। ਤੀਸਰੀ ਗੱਲ ਇਹ ਹੈਗੀ ਹੈ ਕਿ ਅਸੀਂ ਕਿਉਂਕਿ ਹੁਣ ਇਸ ਚੈਨਲ ਦੇ ਉੱਤੇ ਹੋਰ ਵੀਡੀਓ ਪਾਉਣ ਜਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬੇਸ ਹੈਗਾ ਆ, ਲੋਕ ਇਸ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਤੁਹਾਨੂੰ ਬੇਨਤੀ ਹੈਗੀ ਹੈ ਕਿ ਤੁਹਾਨੂੰ ਕੋਈ ਮਿਹਨਤ ਨਹੀਂ ਕਰਨੀ ਪੈਣੀ। ਇਸ ਚੈਨਲ ਨੂੰ ਅਗਰ ਤੁਸੀਂ ਸੁਣਦੇ ਹੋ, ਦੇਖਦੇ ਹੋ, ਤੇ ਦੂਸਰੇ ਜਿਹੜੇ ਜ਼ਿਮੀਂਦਾਰ ਜਿਹੜੇ ਆਲੂ ਦੀ ਖੇਤੀ ਦਾ ਕੰਮ ਕਰਦੇ ਉਹਨਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਫਾਇਦਾ ਹੋ ਸਕੇ। ਅਗਰ ਤੁਸੀਂ ਉਹਨਾਂ ਨਾਲ ਸ਼ੇਅਰ ਕਰੋਗੇ, ਗਿਣਤੀ ਵਧੂਗੀ, ਸਾਨੂੰ ਵੀ ਹੌਸਲਾ ਹੋਏਗਾ, ਅਸੀਂ ਵੀ ਹੋਰ ਮਿਹਨਤ ਕਰਾਂਗੇ। ਸੋ ਇਸ ਬੇਨਤੀ ਨੂੰ ਵੀ ਪ੍ਰਵਾਨ ਕਰਨਾ, ਦੂਸਰਿਆਂ ਨਾਲ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਸਾਡਾ ਹੌਸਲਾ ਵਧਾਓ। ਔਰ ਅਠਾਰਾਂ ਸੌਰੀ ਵੀਹ ਤਰੀਕ ਦੀ ਜਿਹੜੀ ਟ੍ਰੇਨਿੰਗ ਹੈ ਉਹਦੇ ਵਾਸਤੇ ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਰਜਿਸਟ੍ਰੇਸ਼ਨ ਕਰਵਾਓ ਔਰ ਇਸ ਟ੍ਰੇਨਿੰਗ ਨੂੰ ਅਟੈਂਡ ਕਰੋ। ਔਰ ਅਸੀਂ ਤੁਹਾਨੂੰ ਵਾਅਦਾ ਕਰਦੇ ਤੁਹਾਡੇ ਨਾਲ ਕਿ ਜੇ ਤੁਸੀਂ ਇੱਕ ਵਾਰ ਜਲੰਧਰ ਦੇ ਵਿੱਚ ਆ ਕੇ ਇੱਕ ਦਿਨ ਦੀ ਟ੍ਰੇਨਿੰਗ ਪ੍ਰੋਗਰਾਮ ਕਰ ਗਏ ਤੇ ਆਲੂ ਦੀ ਖੇਤੀ ਬਾਰੇ ਜਿਹੜਾ ਗਿਆਨ ਹੈ, ਉਹ ਇੱਕਦਮ ਤੁਹਾਡਾ ਬਹੁਤ ਵਧੀਆ ਹੋ ਜਾਏਗਾ ਔਰ ਇੱਕ ਤਰ੍ਹਾਂ ਨਾਲ ਖੇਤੀ ਦਾ ਪੂਰਾ ਰੰਗ ਢੰਗ ਤੇ ਸੋਚ ਹੀ ਬਦਲ ਜਾਂਦੀ ਹੈ। ਅਸੀਂ ਵੇਟ ਕਰ ਰਹੇ ਹਾਂ ਵੀਹ ਤਰੀਕ ਦੇ ਪ੍ਰੋਗਰਾਮ ਵਾਸਤੇ। ਬਹੁਤ ਬਹੁਤ ਮਿਹਰਬਾਨੀ। ਇਸ ਵੀਡੀਓ ਨੂੰ ਦੂਸਰਿਆਂ ਨਾਲ ਵੀ ਜ਼ਰੂਰ ਸ਼ੇਅਰ ਕਰੋ।